ਹਾਂ ਜੀ, ਸਾਈਂ ਦਾਸ, ਸਾਬਕਾ ਮਿਊਨਿਸਪਲ ਕੌਂਸਲਰ। ਮੈਂ ਸਵੇਰੇ ਸਾਡਾ ਮੰਡੀ ਦਾ ਕਾਰੋਬਾਰ ਆ, ਮੈਂ 4 ਕੁ ਵਜੇ ਨਿਕਲਿਆ ਘਰੋਂ। ਅੱਗੇ ਮੈਂ ਤੇ ITI ਮੰਦਰ ਦੇ ਅਗਲੇ ਪਾਸੇ ਬੰਦੇ ਦੇ ਕੋਲੋਂ ਲੰਮਿਆ ਪਿਆ ਸੀਗਾ, ਦੋ ਤਿੰਨ ਬੰਦੇ ਖੜੇ ਸੀ ਦਾਅ ਲੈ ਕੇ, ਮੈਨੂੰ ਰੋਕਣ ਲੱਗੇ ਆ। ਮੈਂ ਜਦੋਂ ਲਾਗੇ ਜੀ ਆ ਗਿਆ, ਮੈਂ ਥੋੜਾ ਜਿਹਾ ਟੇਢਾ ਹੋ ਕੇ ਨਿਕਲ ਗਿਆ। ਪਤਾ ਨਹੀਂ ਉਹਨਾਂ ਨੇ ਮੈਨੂੰ ਦੇਖ ਲਿਆ ਜਾਂ ਕੀ ਗੱਲ ਹੈ ਜਾਂ ਪਹਿਚਾਣ ਲਿਆ ਉਹਨਾਂ ਨੇ। ਮੈਂ ਮੰਡੀ ਆਇਆ, ਇੱਥੋਂ ਮੁੰਡੇ ਭੇਜੇ ਆ ਤਿੰਨ ਚਾਰ, ਉਹਨੇ ਜਾਂਦਿਆਂ ਨੂੰ ਚੱਲ ਗਏ। ਫਿਰ ਪਤਾ ਲੱਗਾ ਕਿ ਇੱਕ ਹੋਰ ਬੰਦਾ ਸ਼੍ਰੀ ਸਰਦਾਰੀ ਲਾਲ ਜੀ ਇੱਥੇ ਆਪਣੇ ITI ਤੋਂ, ਉਹਨੂੰ ਵੀ ਅਗਲੇ ਪਾਸੇ ਪੁਲਿਸ ਤੇ ਘੇਰ ਕੇ ਉਹਦੀ ਲੱਤ ਤੋੜਤੀ ਹੋਇਆ, ਮੁੜ ਕੇ ਐਡਮਿਟ ਆ ਹਸਪੀਟਲ।
ਹੋਇਆ ਵੀ ਇਹ ਕੁਛ ਉਹਨਾਂ ਕੋਲੋਂ?
ਹਾਂਜੀ, ਉਹਨਾਂ ਕੋਲ ਖੋਇਆ, ਉਹਨਾਂ ਦਾ ਨਹੀਂ ਮੈਨੂੰ ਪਤਾ ਹੈ। ਮੁੰਡਾ ਜਿਹੜਾ ਆਉਣ ਡਿਆ ਸੀਗਾ, ਇੱਕ ਇੱਥੇ ਮੰਡੀ ਬੰਦਾ ਕੰਮ ਕਰਦਾ ਵਿਚਾਰਾ ਗਰੀਬ ਆਦਮੀ, ਇਹਦੇ ਝੋਲੇ ਝਾਲੇ ਸੀਗੇ, ਕੋਈ ਬੈਂਕ ਦੀਆਂ ਕਾਪੀਆਂ ਕੂਪੀਆਂ ਸੀਗੀਆਂ, ਉਹ ਖੋਹ ਲਈਆਂ ਨੇ ਤੇ ਕਾਫੀ ਸੱਟਾਂ ਸੁੱਟਾਂ ਲੱਗੀਆਂ ਨੇ।
ਹੋਰ ਕਿੰਨਿਆਂ ਨੂੰ ਪਏ ਆ?
ਬਾਕੀ ਚਾਰ ਪੰਜ ਬੰਦੇ ਹੋਰ, ਇੱਕ ਲੇਬਰ ਆ ਉਹ ਸੀਗਾ, ਇੱਕ ਮੁੰਡਾ ਸੋਹਵਾਲ ਤੋਂ ਆਂਦਾ, ਉਹਦੀ ਜੇਬ 'ਚ 80 ਰੁਪਏ ਸੀਗੇ, ਉਹ ਕੱਢ ਲਏ, ਕਹਿੰਦੇ ਜੋ ਹੈਗਾ ਕੱਢ ਦੇ ਤੂੰ।
ਤੁਸੀਂ ਕਾਹਦੇ ਤੇ ਸੀ?
ਮੈਂ ਵਿੱਕੀ ਤੇ ਸੀਗਾ, ਸਕੂਟੀ ਤੇ।
ਤੇ ਜਿੱਦਾਂ ਮਾਹੌਲ ਖਰਾਬ ਹੋ ਰਿਹਾ, ਕੱਲ ਤਿਬੜੀ ਨਹਿਰ ਤੇ ਲਗਾਤਾਰ ਵਾਰਦਾਤ ਹੋ ਰਹੀ ਹੈ, ਮੋਬਾਈਲ ਵੀ ਖੋਇਆ, ਕੀ ਮੰਗ ਕਰਦੇ ਹੋ?
ਹਾਂਜੀ, ਅਸੀਂ ਮੰਗ ਕੀ ਕਰਨੀ ਹੈ ਜੀ, ਗੌਰਮੈਂਟ ਕੋਲ ਅੰਨੀ ਤਾਂ ਹੈ ਨਹੀਂ, ਗੌਰਮੈਂਟ ਨੂੰ ਸਾਰਾ ਪਤਾ ਹੈ। ਜੇ ਇਸੇ ਤਰ੍ਹਾਂ ਗੌਰਮੈਂਟ ਚੱਲਦੀ ਰਹੇਗੀ ਤੇ ਆਮ ਬੰਦੇ ਦਾ ਜੀਣਾ ਇੱਥੇ ਹਰਾਮ ਹੈ। ਇਸ ਕਰਕੇ ਦੁਨੀਆ ਬਾਹਰ ਨੂੰ ਦੌੜੀ ਜਾਂਦੀ ਆ। ਇੱਥੇ ਕੋਈ ਬੰਦਾ ਸਿਕਿਉਰ ਹੈ ਹੀ ਨਹੀਂ। ਕਿਸੇ ਮੋੜ ਦੇ ਉੱਤੇ ਚੱਲ ਜਾਓ, ਕੋਈ ਧੀ ਭੈਣ ਸਿਕਿਉਰ ਨਹੀਂ, ਕਿਸੇ ਦੇ ਮੋਬਾਈਲ ਖੋਹ ਲੈਂਦੇ ਆ, ਕਿਸੇ ਦਾ ਕੁਝ ਕਰਦੇ ਆ ਸ਼ਰੇਆਮ।
ਮੰਡੀ 'ਚ ਸਵੇਰੇ ਸਵੇਰੇ ਆਵਾਜਾਈ ਆਣੀ ਸ਼ੁਰੂ ਹੋ ਜਾਂਦੀ, ਲੋਕੀ ਆਣੇ ਸ਼ੁਰੂ ਹੋ ਜਾਂਦੇ, ਤੜਕਸਾਰ ਹਨੇਰਾ ਹੁੰਦਾ ਉਦੋਂ,
पैसे ले लेना उससे।
ਹਾਂਜੀ,
ਤੇ ਲੱਗਦਾ ਨਹੀਂ ਕਿ ਇਹੋ ਜਿਹੀਆਂ ਵਾਰਦਾਤਾਂ ਮਾੜੀਆਂ ਨਾ ਬਹੁਤ ਜ਼ਿਆਦਾ?
ये पपीते वाले
ਇਹ ਮਾੜੀਆਂ ਤੇ ਪ੍ਰਸ਼ਾਸਨ ਨੂੰ ਚਾਹੀਦਾ, ਇਹ ਤੇ ਜੋ ਜ਼ਿਲ੍ਹਾ ਲੈਵਲ ਦੇ ਉੱਤੇ ਪ੍ਰਸ਼ਾਸਨ ਆ ਉਹਨੂੰ ਚਾਹੀਦਾ, ਜੋ ਫੀਸਾਂ ਲੈਂਦੇ ਆ ਉਹਨਾਂ ਨੂੰ ਚਾਹੀਦਾ ਕਰਨਾ ਕਿ ਅਸੀਂ ਕਿਸੇ ਤਰੀਕੇ ਨਾਲ ਇਕੱਠੇ ਕਰੀਏ ਜਾਂ ਇੱਥੇ ਕਿਸੇ ਪਰਮਾਨੈਂਟ ਡਿਊਟੀ ਲਾਈਏ, ਪੈਟਰੋਲਿੰਗ ਲਾਈਏ।
छोड़ोगे?
ਜਦੋਂ ਸਵੇਰੇ ਬੰਦੇ ਆਉਂਦੇ ਆ, ਉਹ ਦੋ ਚਾਰ ਚੱਕਰ ਕੱਟਣ ਸਿਵਲ ਡਰੈਸ 'ਚ, ਪਤਾ ਲੱਗ ਜੇ ਵੀ ਇਹ ਬੰਦੇ ਇੱਥੇ ਵਾਕਿਆ ਹੈ ਨਹੀਂ ਗੇ, ਆਪੇ ਬੰਦੇ ਫੜੇ ਜਾਂਦੇ ਆ। ਹੁਣ ਹਾਂਜੀ, ਅਸੀਂ ਤੇ ਮੈਂ ਤੇ ਦੋ ਤਿੰਨ ਦਾਅ ਹੀ ਦੇਖੇ ਆ ਜੀ ਉਹਨਾਂ ਕੋਲ, ਇੱਕ ਬੇਸਬਾਲ ਸੀਗਾ, ਬੇਸ ਬੈਟ ਜਿਹਾ ਫੜਿਆ ਸੀਗਾ।
ਇਹ ਬੰਦਿਆਂ ਕੋਲ ਹਥਿਆਰ ਵੀ ਹੁੰਦੇ ਆ।
ਆਮ ਬੰਦਿਆਂ ਦਾ ਬਹੁਤ ਮੁਸ਼ਕਲ ਆ ਜੀ, ਬੰਦਿਆਂ ਦਾ ਆਉਣਾ ਇੱਥੇ ਬੰਦ ਕਰਤਾ। ਕਾਰੋਬਾਰ ਕੀ ਕਰੀਏ ਦੱਸੋ? ਹੁਣ ਜਿਹੜਾ ਦੇ ਕਾਰੋਬਾਰ ਸਵੇਰੇ 4 ਵਜੇ ਆ ਕੇ ਇੱਥੇ ਰੋਟੀ ਕਮਾਉਣੀ ਆ, ਉਹਦੇ ਬੰਦਾ ਬਹੁਤ ਮਜਬੂਰ ਆ। ਇਹ ਤਾਂ ਹੁਣ ਗੌਰਮੈਂਟ ਨੂੰ ਚਾਹੀਦਾ ਕਿ ਇਸ ਤਰੀਕੇ ਨਾਲ, ਹੁਣ ਦੇਖੋ ਪਿੱਛੇ ਜੀ ਅਸੀਂ ਕਿਹਾ ਸੀਗਾ, ਉਹ ਹੁਣ ਪੈਟਰੋਲੀਅਮ ਵਾਲੇ ਭੇਜਦੇ ਆ, ਪੈਟਰੋਲੀਅਮ ਵਾਲੇ ਹਾਰਨ ਮਾਰ ਕੇ ਚੱਲ ਜਾਂਦੇ ਆ, ਉਹਦਾ ਮਤਲਬ ਕੋਈ ਗੱਲ ਬਣਦੀ ਨਹੀਂ ਗੀ, ਕੋਈ ਤੁੱਕ ਨਹੀਂ ਬਣਦਾ। ਇਹ ਪਲੈਨਿੰਗ ਕਰਨਾ ਚਾਹੀਦਾ ਇਹਦੇ ਡਿਸਟ੍ਰਿਕਟ ਲੈਵਲ ਦੇ ਉੱਤੇ।
ਮੰਡੀ 'ਚ ਰੈਗੂਲਰ ਸਿਕਿਉਰਿਟੀ ਹੋਣੀ ਚਾਹੀਦੀ ਹੈ।
ਹਾਂਜੀ, ਇਹ ਪਲੈਨਿੰਗ ਕਰਨਾ ਚਾਹੀਦਾ, ਜੋ ਐਸੇ ਬੰਦੇ ਹੋਣ ਜਿਹਨਾਂ ਨੂੰ ਪਤਾ ਨਾ ਕਿ ਸਿਕਿਉਰਿਟੀ ਦੇ ਬੰਦੇ ਆ, ਤੇ ਇਹ ਨੱਥ ਪਾਣੀ ਚਾਹੀਦੀ ਹੈ ਜੀ। ਆਪਾਂ ਤੇ ਬੇਨਤੀ ਕਰਨੇ ਆ ਇਸ ਚੀਜ਼ ਨੂੰ, ਅੱਜ ਸਾਡੇ ਲੱਗੀਆਂ, ਕੱਲ੍ਹ ਕਿਸੇ ਦੇ ਲੱਗਣਗੀਆਂ। ਇਹ ਤੇ।
ਕੰਤ ਕੁਮਾਰ।
ਨਾ ਹੀ ਹੈ।
ਕੰਤ ਕੁਮਾਰ।
ਹੈਂ?
ਕੰਤ ਕੁਮਾਰ।
ਕੀ ਹੋਇਆ ਸੀ? ਕਿੱਥੇ ਪਏ ਆ ਬੰਦੇ?
ਮੈਨੂੰ ਆ ਫਾਟਕ ਲੱਗੇ ਪਏ ਆ, ਮੜੀਆਂ ਲੱਗੇ।
ਤੇ ਮਾਰਿਆ ਮੁਰਿਆ ਵੀ ਹੈ?
ਦੋ ਦਾਤਰ ਮਾਰਿਆ, ਮੁੜ ਕੇ ਚਪੇੜਾਂ ਮਾਰੀਆਂ।
ਹਾਂ, ਦਾਤਰ ਕਿੱਥੇ ਵੱਜਿਆ?
ਦਾਤਰ ਮੋਰਾ ਦੇ ਮਾਰੇ ਇਹ ਪਿੱਠ ਤੇ ਮਾਰੇ ਮੇਰੇ ਪੁੱਠ।
ਹੈ? ਤੇ ਇਹ ਉਂਗਲਾਂ ਦੇ?
ਇਹ ਉਂਗਲਾਂ ਤਾਂ ਪਹਿਲੇ ਲੱਗੀ ਦੀ।
ਅੱਛਾ, ਤੇ ਕੀ ਫਿਰ ਪੈਸੇ ਪੂਸੇ ਵੀ ਖੋਏ ਆ?
ਪੈਸੇ ਮੇਰੇ ਝੋਲੇ 'ਚ ਪਏ, ਉਹ ਝੋਲਾ ਤੋਂ ਭੁੱਲ ਗਏ ਤੇ ਝੋਲੇ 'ਚ ਕੱਢ ਕੇ ਲੈ ਗਏ।
ਕਿੰਨੇ ਪੈਸੇ?
1600 ਰੁਪਏ।
ਹਾਂਜੀ।
ਨਾਂ ਕੀ ਹੈ?
ਮੇਰਾ ਨਾਂ ਭੁੱਟੋ ਜੀ।
ਕੀ ਗੱਲ ਹੋਈ ਹੈ?
ਜੀਵਨ ਲਾਲ ਭੁੱਟੋ। ਮੈਂ ਸਾਈਕਲ ਤੇ ਆਉਂਦਿਆ ਤੇ ਬਸ ਬੰਦੇ ਗਾੜੀ ਹੱਥੀਂ ਪੈ ਗਏ ਮੇਰੇ।
ਕੀ ਕਰਦੇ ਹੋ ਤੁਸੀਂ?
ਇਸੇ ਦਿਹਾੜੀ ਇੱਧਰ ਲਾਈ ਦੀ ਆ, ਮੰਡੀ ਲਾਈ ਦੀ ਆ।
ਤੇ ਕਿੱਥੇ ਕੁ ਪਏ ਬੰਦੇ?
IT.
ITI.
ਆਹੋ।
ਤੇ ਹੋਰ ਵੀ ਕਈਆਂ ਨੂੰ ਪਏ ਆ ਸੁਣਿਆ?
ਬਥੇਰਿਆਂ ਨੂੰ ਬੰਦੇ ਪਏ। ਮੈਂ ਤੇ ਸਾਈਕਲ ਤੇ ਆਉਂਦੇ ਤੇ ਮੇਰੇ ਹੱਥੀਂ ਪਏ ਤੇ ਮੇਰੇ ਸਭ ਕਮੀਜ਼ ਵੀ ਪਾੜ ਦਿੱਤੀ ਆ ਬਨੈਣ।
ਤੇ ਕੀ ਖੋਇਆ?
ਝੋਲਾ ਸੀ, ਉਹਦੇ ਵਿੱਚ ਬੈਂਕ ਦੀਆਂ ਕਾਪੀਆਂ ਸੀ, ਵਿੱਚ ਗੈਸ ਵਾਲੀਆਂ ਕਾਪੀਆਂ ਸੀ।
ਹਾਂ, ਤੇ ਕਹਿੰਦੇ ਕੀ ਸੀ?
ਕਹਿੰਦੇ ਬਸ ਕਹਿੰਦੇ ਪੈਸੇ। ਮੈਂ ਭਰਾ ਹੈ ਹੀ ਨਹੀਂ ਪੈਸੇ, ਵੇਖ ਲਓ ਸਾਰਾ ਤਲੋਫਾ ਉਹਨਾਂ ਨੇ।
ਹੂੰ। ਹੋਰ ਕਿੰਨੂੰ ਕਿੰਨੂੰ ਪਏ ਆ? ਤਿੰਨ ਚਾਰ ਬੰਦਿਆਂ ਨੂੰ ਪਏ ਆ?
ਹਾਂਜੀ।
ਕਿਸੇ ਕੋਲੋਂ ਖੋਇਆ ਕੁਛ?
ਪਤਾ ਨਹੀਂ ਹੋਣਾ ਦਾ ਬਾਕੀ ਤੇ ਮੇਰਾ ਤੇ ਝੋਲਾ ਲੈ ਕੇ ਖੋਹ ਕੇ ਤੇ।
ਕੀ ਮੰਗ ਕਰਦੇ ਹੋ?
ਮੰਗੇ ਸਰਕਾਰ ਵੀ ਕਾਰਵਾਈ ਕਰੇ, ਸਰਕਾਰ ਬਾਰੇ ਕਾਰਵਾਈ ਕਰੇ ਇਹਨੇ ਤੇ।
ਸ਼ਾਬਾਸ਼ੀ ਦਿੰਦੇ ਆ। ਛੱਡੀ ਜਾਓ।